ਜਿਵੇਂ ਬਰਸਾਤ ਦੇ ਚੱਲਦੇ ਆ ਪੰਜਾਬ ਦੇ ਬਹੁਤ ਸਾਰੇ ਹਿੱਸੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਆ, ਹੜ੍ਹਾਂ ਕਾਰਨ ਭਾਰੀ ਤਬਾਹੀ ਹੋਈ ਆ। ਇਸੇ ਤਰ੍ਹਾਂ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਰਾਵੀ ਤੋਂ ਇਲਾਵਾ ਬਿਆਸ ਦਰਿਆ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣੇ ਪਏ ਆ। ਕਈ ਥਾਵਾਂ ਤੋਂ ਧੁੱਸੀ ਬੰਨ੍ਹ ਨੂੰ ਖਤਰਾ ਪੈ ਗਿਆ, ਕਈ ਥਾਵਾਂ ਤੇ ਧੁੱਸੀ ਬੰਨ੍ਹ ਤੱਕ ਪਾਣੀ ਆਉਣ ਕਰਕੇ ਲੋਕਾਂ ਨੂੰ ਧੁੱਸੀ ਬੰਨ੍ਹ ਤੋਂ ਉੱਪਰ ਜਾਂ ਹੋਰ ਸਰਕਾਰੀ ਥਾਵਾਂ ਉੱਤੇ ਸ਼ੈਲਟਰ ਲੈਣੀ ਪਈ ਆ। ਇਸੇ ਤਰ੍ਹਾਂ ਹੀ ਬਲਾਕ ਕਾਹਨੂੰਵਾਨ ਦੇ ਪਿੰਡ ਫੱਤੂ ਬਰਕਤ ਦੇ ਵਿੱਚ ਵੀ ਹਾਲਾਤ ਬਣੇ ਪਏ ਆ, ਜਿੱਥੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਪੰਜਾਬ ਦੇ ਕੈਬਨਿਟ ਅਮ, ਅ, ਮੰਤਰੀ ਵਿਜੇ ਗੋਇਲ ਦੇ ਨਾਲ ਉੱਥੇ ਪਹੁੰਚੇ ਆ। ਆਓ ਦੇਖਦੇ ਆ ਕਿ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਆਮ ਲੋਕਾਂ ਨੇ ਪਹੁੰਚੇ ਹੋਏ ਮੰਤਰੀ ਤੇ ਜਗਰੂਪ ਸਿੰਘ ਸੇਖਵਾਂ ਨੂੰ ਹਾਲਾਤਾਂ ਤੋਂ ਕਿਵੇਂ ਜਾਣੂ ਕਰਵਾਇਆ। ਇਸ ਮੌਕੇ ਲੋਕਾਂ ਨੇ ਵੱਖ-ਵੱਖ ਵਿਭਾਗਾਂ ਦੇ ਵੱਲੋਂ ਉਹਨਾਂ ਪ੍ਰਤੀ ਵਰਤੀ ਗਈ ਅਣਗਹਿਲੀ ਅਤੇ ਉਹਨਾਂ ਦੇ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਕੋਈ ਸਾਰ ਨਾ ਲੈਣ ਦੇ ਗੰਭੀਰ ਇਲਜ਼ਾਮ ਲਗਾਏ ਆ। ਆਓ ਦੇਖਦੇ ਹਾਂ ਕਿ ਇੱਥੇ ਅਫਸਰਸ਼ਾਹੀ ਨੂੰ ਅਹ, ਕਿਵੇਂ ਪੰਜਾਬ ਦੇ ਮੰਤਰੀ, ਹਲਕਾ ਇੰਚਾਰਜ ਅਤੇ ਇਲਾਕੇ ਦੇ ਲੋਕਾਂ ਤੋਂ ਇਲਾਵਾ ਹੜ੍ਹ ਪੀੜਤਾਂ ਦੇ ਹਾਲਾਤ ਕਿਹੋ ਜਿਹੇ ਹਨ।
ਸਰਕਾਰ ਦਾ ਜਲੂਸ ਨਾ ਕਢਾਓ, ਸਮਝ ਗਏ? ਆਏ ਨੇ ਦਸ ਬੰਦੇ, ਤੁਸੀਂ ਇੱਕ ਹੱਥ ਤੋਂ ਕੱਲੀ ਸੜਕ ਮੈਂ ਜੋ ਧੁਰ ਤੋਂ ਚੱਲਿਆ, ਸ਼ਿਕਾਇਤਾਂ ਦੇ ਸ਼ਿਕਾਇਤਾਂ ਆਈ ਜਾ ਰਹੀਆਂ ਨੇ। ਕਿਸੇ ਦੀ ਤਸੱਲੀ ਹੈਗੀ ਹੈ?
ਸਰ ਇੱਥੇ
ਤੁਸੀਂ ਮੈਨੂੰ ਇਹ ਦੱਸੋ, ਸੈਕਟਰ ਵੰਡੇ ਹੋਏ ਨੇ?
ਹਾਂਜੀ ਹਾਂਜੀ ਸਰ, ਬਕਾਇਦਾ।
ਕਿੰਨ ਇਹ ਇੱਥੇ ਕਿੱਥੇ- ਕਿਹਦੀ ਕਿੱਥੇ ਤੱਕ ਡਿਊਟੀ ਹੈ?
ਸਰ ਇਹ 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 ਐਸਡੀ ਸਾਹਿਬ ਹੈ ਸਰ, ਜਿਹੜੀ ਇਹ ਤੁਸੀਂ
ਜੇਈ ਕਿੱਥੇ ਨੇ ਤੁਹਾਡੇ?
ਸਰ, ਇਹ ਦਿੱਤੇ ਆ ਜੀ ਆਪਾਂ
ਜੇਈ ਕਿੱਥੇ ਨੇ? ਕੋਈ ਬੰਦਾ ਸੈਟੀਸਫਾਈ ਮੈਨੂੰ ਇੱਕ ਦੱਸ ਦਿਓ ਵੀ ਕੋਈ ਬੰਦਾ ਸੈਟੀਸਫਾਈ ਹੋਵੇ।
ਚਾਰ ਦਿਨ ਬੋਰੇ ਦਿੱਤੇ ਆ ਜੀ, ਤਿੰਨ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ ਤੇ ਛੇ ਟਰਾਲੀ ਮਿੱਟੀ ਸਰ ਮੈਂ ਪਰਸਨ ਆਪ ਇੱਥੇ
भाई, उसको आने दो एक मिनट।
ਤੁਸੀਂ ਆਏ ਕਦੋਂ ਤੇ ਇੱਥੇ?
ਦੋ ਸਾਲ ਸਰ ਮੈਨੂੰ
ਨਹੀਂ, ਇੱਥੇ
बंद बंद कर दे, ऑफ कर।
ਇੱਥੇ ਸਰ ਮੈਂ ਅੱਜ
ਜੇ ਅੱਜ ਵੀ ਜੇ ਕੁਝ ਕੀਤਾ ਤੇ ਲੋਕਾਂ ਨੇ ਆਪ ਹੀ ਕੀਤਾ। ਮੈਂ ਸਵੇਰ ਦਾ ਕਾਨਕੋ ਨੂੰ ਔਰ ਜਿਹੜੇ ਤਹਿਸੀਲਦਾਰ ਸਾਹਿਬ ਹੈ, ਜਿਹੜਾ ਸੈਕਟਰੀ ਆ, ਸਾਰਿਆਂ ਨੂੰ ਫੋਨ ਕੀਤਾ ਵੀ ਸਾਨੂੰ ਇੱਕ ਤਾਂ ਲੇਬਰ ਹੀ ਦੇ ਦਿਓ ਬੋਰੇ ਭਰਨ ਵਾਸਤੇ, ਜਿਹੜੀ ਨਰੇਗਾ ਸਾਨੂੰ ਦੇ ਸਕਦੇ, ਅਵੇਲੇਬਲ ਕਰਾ ਸਕਦੇ ਆ। ਬਿਲਕੁਲ ਕਿਸੇ ਨੇ ਲੇਬਰ ਨਹੀਂ ਸਾਨੂੰ ਭੇਜੀ। ਦੋ ਚਾਰ ਬੰਦੇ ਦੋ ਚਾਰ ਬੰਦੇ ਦਿੱਤੇ, ਉਹ ਵੀ ਸ਼ਾਮ ਦੇ ਟਾਈਮ ਇੱਕ ਘੰਟਾ ਲਾ ਕੇ।
ਵੀਡੀਓ ਸਾਹਿਬ ਇੱਥੇ ਉਹ ਵੀਡੀਓ ਸਾਹਿਬ
ਸਰ ਸਰ ਪਤਾ ਕੀ ਆ, ਲੱਖਾਂ ਰੁਪਏ ਲੱਖਾਂ ਰੁਪਏ ਜਿਹੜੇ ਆ ਨਾ,
ਇੱਥੇ ਦੱਸਿਓ ਐਤਵਾਰ ਨੂੰ ਜਿਹੜਾ ਆਪਾਂ ਇੱਥੇ
ਇੱਕ ਮਿੰਟ ਆ ਵੀਡੀਓ ਸਾਹਿਬ ਦੱਸੋ,
ਇੱਕ ਮੈਂ
ਲਵਾਏ ਸੀ ਪੂਰੇ
ਸ਼ਾਮ ਨੂੰ ਤੁਸੀਂ ਲੇਬਰ ਭੇਜੀ ਸਰ ਪੰਜ ਚਾਰ ਪੰਜ ਵਜੇ ਵੀ ਤੁਹਾਨੂੰ ਕਹਿ ਕੇ।
ਜਦੋਂ ਤੁਸੀਂ ਭੇਜੀ ਉਸੇ ਵੇਲੇ ਭੇਜੀ ਸਰ।
ਮੈਂ ਸਰ ਸਵੇਰ ਦਾ ਤੇ ਫੋਨ ਕਰਦਾ ਪਿਆ ਸਰ ਸੈਕਟਰੀ ਸਾਹਿਬ ਤੁਹਾਨੂੰ।
ਕਿੰਨੇ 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 ਬੰਦੇ ਭੇਜੇ?
ਇੱਥੇ ਭੇਜੇ ਸੀ ਦਸ ਬੰਦੇ ਜੀ।
ਦੇਖੋ, ਗੱਲ ਇਹ ਆ, ਸਰਕਾਰ ਦਾ ਜਲੂਸ ਨਾ ਕਢਾਓ, ਸਮਝ ਗਏ? ਆਏ ਨੇ ਦਸ ਬੰਦੇ, ਤੁਸੀਂ ਇੱਕ ਹੱਥ ਤੋਂ ਕੱਲੀ ਸੜਕ ਮੈਂ ਜੋ ਧੁਰ ਤੋਂ ਚੱਲਿਆ, ਸ਼ਿਕਾਇਤਾਂ ਦੇ ਸ਼ਿਕਾਇਤਾਂ ਆਈ ਜਾ ਰਹੀਆਂ ਨੇ। ਕਿਸੇ ਦੀ ਤਸੱਲੀ ਹੈਗੀ ਹੈ?
ਸਰ ਇੱਥੇ
ਤੁਸੀਂ ਮੈਨੂੰ ਇਹ ਦੱਸੋ, ਸੈਕਟਰ ਵੰਡੇ ਹੋਏ ਨੇ?
ਹਾਂਜੀ ਹਾਂਜੀ ਸਰ, ਬਕਾਇਦਾ।
ਕਿੰਨ ਇਹ ਇੱਥੇ ਕਿੱਥੇ- ਕਿਹਦੀ ਕਿੱਥੇ ਤੱਕ ਡਿਊਟੀ ਹੈ?
ਸਰ ਇਹ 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 ਐਸਡੀ ਸਾਹਿਬ ਹੈ ਸਰ, ਜਿਹੜੀ ਇਹ ਤੁਸੀਂ
ਜੇਈ ਕਿੱਥੇ ਨੇ ਤੁਹਾਡੇ?
ਸਰ, ਇਹ ਦਿੱਤੇ ਆ ਜੀ ਆਪਾਂ
ਜੇਈ ਕਿੱਥੇ ਨੇ?
ਕੋਈ ਬੰਦਾ ਸੈਟੀਸਫਾਈ ਮੈਨੂੰ ਇੱਕ ਦੱਸ ਦੇ ਵੀ ਕੋਈ ਬੰਦਾ ਸੈਟੀਸਫਾਈ ਹੋਵੇ।
ਚਾਰ ਦਿਨ ਬੋਰੇ ਦਿੱਤੇ ਆ ਜੀ, ਤਿੰਨ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ ਤੇ ਛੇ ਟਰਾਲੀਆਂ ਮਿੱਟੀ।
ਬਾਈ ਉਸਕੋ ਆਣੇ ਦੋ।
ਪਰਸਨ ਆਪ।
ਤੁਸੀਂ ਆਏ ਕਦੋਂ ਤੇ ਇੱਥੇ?
ਦੋ ਸਾਲ ਸਰ।
ਬੰਦ ਬੰਦ ਕਰ ਦੇ।
ਇੱਥੇ ਸਰ ਮੈਂ
ਸਰ, ਮੰਤਰੀ ਸਾਹਿਬ, ਸਾਨੂੰ ਕੱਲ ਨੂੰ ਪੰਜਾਹ ਟਰਾਲੀਆਂ ਮਿੱਟੀ ਦੀਆਂ ਚਾਹੀਦੀਆਂ ਨੇ, ਪੁੱਛੋ ਸਾਨੂੰ ਦਿੰਦੇ ਆ ਕਿ ਜਾਂ ਅਸੀਂ ਆਪ ਪ੍ਰਬੰਧ ਕਰੀਏ।
ਪਿਛਲੀ ਵਾਰੀ
ਸਾਰੀ ਤੁਸੀਂ ਚੋਣ ਲੱਗ ਪਏ।
ਆਪਾਂ ਬੋਰੇ ਭਰ ਭਰ ਲਾਉਣੇ ਆ ਜੀ ਇਹਦੇ ਤੇ।
ਕੋਈ ਗਰੀਬ ਵਾਲਾ ਪੋਲਿਊਸ਼ਨ ਨਹੀਂ, ਕੁਝ ਨਹੀਂ ਹੈ ਨਾ ਸਰ, ਕੋਈ ਬੁਰਾ ਲੱਗਦਾ ਵਾ, ਕੁਝ ਨਹੀਂ ਹੋ ਰਿਹਾ। ਇਹ ਸਰ ਸੇਮ ਦਾ ਪਾਣੀ ਪੀਂਦੇ ਆ, ਕਿਉਂਕਿ ਸਰ ਉਧਰ ਨੀਵਾਂ ਲੈਵਲ ਆਪਾਂ ਦੇਖ ਰਹੇ ਹਾਂ, ਛੱਪੜ ਬਣਿਆ ਪਿਆ ਸਰ। ਨੈਚੁਰਲ ਦੀ ਗੱਲ ਹੈ ਸਰ, ਜਿੱਧਰ ਪਾਣੀ ਉੱਚਾ ਉਹਨੇ ਨਵਾਂ ਨੂੰ ਥੱਲੋਂ ਦੀ ਰਿਸ ਰਿਹਾ ਪਾਣੀ, ਮਤਲਬ ਪਾਣੀ ਜਿਹੜਾ ਵਾ ਕੋਈ ਥੱਲੋਂ ਦੀ ਕੋਈ ਨੌਰ ਨਹੀਂ ਪੈ ਰਹੀ, ਕੋਈ ਕੁਝ ਨਹੀਂ ਹੈਗਾ, ਸੇਮ ਹੈ ਸਰ। ਸੇਮ ਦਾ ਸਰ ਆਪਾਂ ਜਿੰਨੀ ਮਰਜ਼ੀ ਇੱਥੇ ਭਾਵੇਂ ਬੋਰੀ ਜਿੰਨੀ ਮਰਜ਼ੀ ਜੋ ਮਰਜ਼ੀ ਕਰ ਦਈਏ, ਜਿਹੜਾ ਅੰਡਰਗਰਾਉਂਡ ਸੀਪੇਜ ਹੈਗੀ ਹੈ ਸਰ, ਉਹਦਾ ਤੇ ਕੋਈ ਆਪਾਂ
ਸਰ, ਇਹਦਾ ਮਤਲਬ ਸਾਨੂੰ ਤੁਸੀਂ
ਤੇ ਛੱਡ ਦਈਏ ਇਹਨੂੰ, ਅਸੀਂ ਨਾ ਬੋਰੇ ਲਾਈਏ, ਤੁਹਾਡਾ ਮਤਲਬ?
ਨਹੀਂ ਸਰ, ਮੈਂ ਗੱਲ ਦੱਸਦਾ।
ਗੱਲ ਸੁਣੋ, ਜੋ ਲੋਕ ਚਾਹੁੰਦੇ ਨੇ, ਜਿਵੇਂ ਚਾਹੁੰਦੇ ਨੇ।
ਇਹ ਤੁਸੀਂ ਇਹਨੂੰ
ਤੁਸੀਂ ਤੁਸੀਂ ਇਹਨੂੰ ਜ਼ਿੰਮੇਵਾਰੀ ਚੁੱਕੋ ਕਿ ਇੱਥੇ ਆ ਤੁਸੀਂ ਪਾੜ ਕੇ ਤੁਸੀਂ ਜ਼ਿੰਮੇਵਾਰ ਹੋ ਕਿ ਅਸੀਂ ਘਰ ਬਹਿ ਜਾਂਦੇ ਆਪਣੇ, ਅਸੀਂ ਨਾ ਬੋਰੇ ਭਰਾਂਗੇ, ਕੁਛ ਨਾ ਕਰਾਂਗੇ।
ਸਰ, ਤੁਸੀਂ ਨਾ ਡਿਊਟੀ ਤੋਂ ਭੱਜੋ ਨਾ।
ਮੈਂ ਕਿਹਾ ਜੀ ਇੱਕ
ਸਰ, ਡਿਊਟੀ ਤੋਂ ਭੱਜਦੇ ਪਿਓ। ਮੈਂ ਸਵੇਰ ਦਾ ਤੁਹਾਨੂੰ ਫੋਨ ਕਰਦਾ, ਮੈਨੂੰ ਇੱਕ ਟਰਾਲੀ ਮਿੱਟੀ ਨਹੀਂ ਮਿਲੀ। ਤੁਹਾਡੇ ਮੁਲਾਜ਼ਮ ਮਹਿਕਮਾ ਕੀ ਕਰਦਾ ਪਿਆ ਸਰ? ਮੈਨੂੰ ਇੱਕ ਟਰਾਲੀ ਮਿੱਟੀ ਨਹੀਂ ਦਿੱਤੀ ਇਹਨਾਂ ਨੇ। ਮੈਂ ਸਵੇਰ ਦੋ ਟਰੱਕ ਦਸ ਹਜ਼ਾਰ ਦੇ ਵਾਂਗੂ ਮੰਗਾਏ ਆ। ਮੈਂ ਕੀ ਮੰਗ ਸਕਦਾ ਸਰ ਇਹਨਾਂ ਕੋਲੋਂ?
ਤੁਹਾਨੂੰ ਕਿੰਨੇ ਤੁਹਾਨੂੰ ਤੁਹਾਨੂੰ ਮਿੱਟੀ ਕਿੰਨੀ ਚਾਹੀਦੀ ਹੈ?
ਮੈਂ ਲੰਬੜਦਾਰ ਪਿੰਡ ਉਹਨਾਂ ਦਾ ਜੀ। ਮੈਂ ਕਹਿੰਦਾ ਸਵੇਰ ਦੀ ਤੇ ਆਈ ਨਹੀਂ, ਦੋ ਟਰੱਕ ਦੇ ਮੁੱਥੋਂ।
ਤੁਸੀਂ ਹੁਣ ਦੱਸੋ।
ਜਿੰਨੀ ਜਿੰਨੀ
ਹੁਣ ਦੱਸ
ਹੁਣ ਗਾਂਹ ਦੀ ਕਰ ਲਓ।
ਸਰ, ਜਿੰਨੀ ਮਰਜ਼ੀ ਮਿੱਟੀ ਆ ਜਾਏ, ਮਿੱਟੀ ਤੇ ਥੋੜੀ ਆ। ਤੁਸੀਂ ਕਹੋ ਚਾਰ ਪੰਜ ਟਰੱਕ ਮੰਗਾ ਲਓ।
ਤੁਸੀਂ ਗੱਲ ਹੁਣ ਆਪਾਂ ਨਾ
ਪੰਦਰਾਂ ਵੀਹ ਟਰੱਕ ਲਾਓ।
ਪੰਦਰਾਂ ਵੀਹ ਟਰੱਕ ਮੰਗਾ ਲਓ।
ਪੰਦਰਾਂ ਕੁ ਟਰੱਕ
ਪੰਦਰਾਂ ਟਰੱਕ ਮੰਗਾ ਲਓ।
ਤੁਹਾਨੂੰ ਪੰਦਰਾਂ ਟਰਾਲੀਆਂ ਜਿਹੜੀਆਂ, ਕਿਉਂਕਿ ਟਰੱਕ ਜਿਹੜਾ ਵਾ ਫਸ ਰਿਹਾ ਵਾ, ਤੁਹਾਨੂੰ ਪਤਾ ਨਹੀਂ ਚੱਲ ਪਾ ਰਿਹਾ, ਤੇ ਪੰਦਰਾਂ ਟਰਾਲੀਆਂ ਤੁਹਾਨੂੰ ਸਵੇਰ ਤੱਕ ਇੱਥੇ ਤੁਹਾਡੇ।
ਠੀਕ ਹੈ ਸਰ।
ਹਰ ਸਵੇਰੇ ਸਾਰੇ ਅਫਸਰ, ਇੱਕ ਮਿੰਟ ਸੁਣੋ।
ਸੇਮ ਸਾਰੀ ਇੱਧਰ ਸਾਰੇ ਪਿੰਡਾਂ ਵਿੱਚ ਚਲੇ ਜਾਂਦੀ ਹੈ।
ਸੇਮ ਨਾਲ ਹੀ ਚੱਲ ਜਾਂਦਾ ਪਾਣੀ?
ਹਾਂਜੀ, ਨਹੀਂ, ਸੇਮ ਸੇਮ ਥੱਲੇ ਥੱਲੇ ਜ਼ਮੀਨ ਨੂੰ ਚਲੇ ਜਾਂਦੀ ਹੈ ਥੱਲੇ। ਦੂਸਰੀ ਸਾਈਡ ਨਾਲੇ ਆ, ਸੇਮ ਨਾਲੇ, ਹਾਂਜੀ, ਉਹ ਵੀ ਭਰ ਚੁੱਕੇ ਆ ਸਾਰੇ। ਤੇ ਜਦੋਂ ਅੱਗੇ ਦਰਿਆ ਨੂੰ ਦਾਬ ਲੱਗਦੀ ਆ, ਹਾਂਜੀ, ਤੇ ਉਹ ਪਾਣੀ ਪੂਰਾ ਖਿੱਚ ਨਹੀਂ ਪਾਉਂਦੇ ਤੇ ਫਿਰ ਸਾਰੇ ਪਿੰਡਾਂ ਵਿੱਚ ਪਾਣੀ ਜਿਹੜਾ ਉਹ ਉਹ ਫਿਰ ਸਾਰੇ ਫੈਲ ਜਾਂਦਾ ਹੈ।
ਦੇਖੋ ਜੀ ਮੰਤਰੀ ਸਾਹਿਬ, ਜਿੰਨੇ ਬੰਦੇ ਆ ਇੱਥੇ ਇਲਾਕੇ ਦੇ ਆ, ਪੰਜਾਂ ਸੱਤਾਂ ਪਿੰਡਾਂ ਦੇ ਜਿੰਨੇ ਆਪਾਂ ਲੋਕ ਆ, ਸਾਡੇ ਨੌਜਵਾਨ ਇੱਥੇ ਲੰਬੜਦਾਰ ਜੀ ਆ, ਉਹਨਾਂ ਦੇ ਨਾਲ ਸਾਰੇ ਮੁੰਡੇ ਆਪਣੇ ਘਰਾਂ ਤੋਂ ਬੋਰੇ ਲਿਆ ਲਿਆ ਕੇ, ਮਿੱਟੀ ਲਿਆ ਲਿਆ ਕੇ ਤੇ ਇੱਥੇ ਜਿਹੜਾ ਆਪ ਅਸੀਂ ਕੰਮ ਸ਼ੁਰੂ ਕੀਤਾ।
ਰਿੱਕੀ, ਇੱਧਰ ਨਾ, ਇੱਧਰ ਆ ਜਾ।
ਸਵੇਰ ਦਾ ਪਤਾ ਨਹੀਂ ਕਿੰਨਾ ਕੁ ਤੋੜਾ ਲਾ ਚੁੱਕੇ ਆ ਸਾਨੂੰ, ਲੇਕਿਨ ਅੱਜ ਤੱਕ ਹੁਣ ਤੱਕ ਕੋਈ ਪ੍ਰਸ਼ਾਸਨ ਵੱਲੋਂ, ਕੋਈ ਸਰਕਾਰ ਵੱਲੋਂ ਹਮਦ ਜਿਹੜੀ ਆ ਨਹੀਂ ਮਿਲੀ। ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਆਹ ਜਿਹੜਾ ਸਾਡਾ ਬੇਟਾ ਦੋਨਾ ਮੂੰਹ ਤੇ ਲਾਈ ਜਾਂਦਾ, ਅਸੀਂ ਸਾਥੀ ਦਾ ਸੰਤਾਪ ਹੰਢਾਇਆ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਡਾ ਜਿਹੜਾ ਕੰਮ
ਮੈਨੂੰ ਐਂ ਦੱਸ ਦਿਓ।
ਲਾਈਟ ਆਪਣੇ ਕੋਲ ਹੈਗੀ ਆ ਮੁੰਡੇ ਲਵੇ। ਬਿਲਕੁਲ ਨਹੀਂ ਆਇਆ, ਝੂਠ ਬੋਲਦੇ ਹੋ ਸਰ ਤੁਸੀਂ ਬਿਲਕੁਲ। ਮੇਰੀ ਗੱਲ ਸੁਣੋ ਸਰ।
ਨਹੀਂ ਆਈ ਸਰ, ਇੱਕ ਟਰਾਲੀ ਕੋਲੋਂ ਕੋਲੋਂ ਲੈ ਕੇ ਪਾਏ ਆ ਸਰ, ਦੋ ਤਿੰਨ ਟਿੱਪਰ।
ਮੈਂ ਦੋ ਹਜ਼ਾਰ ਤੇਈ ਤੋਂ ਸਰ, ਪਿਛਲੇ ਸਾਲ ਵੀ ਮੈਂ ਕੋਲੋਂ ਪੈਸੇ ਲਾਏ ਅਸੀਂ। ਪਿਛਲੇ ਸਾਲ ਵੀ ਕੋਲੋਂ ਪੈਸੇ ਲਾਏ ਤੇ ਐਤਕੀ ਵੀ ਕੋਲੋਂ।
ਕਿਉਂ ਬੋਲੇ ਨਾ? ਸੁਣ।
ਦਸ ਹਜ਼ਾਰ ਬੋਰਾ ਆਇਆ ਭਾਜੀ ਇੱਥੇ।